ਮੋਹਰ ਲਾਤੀ।
ਫੁੱਲ ਬਟਾ ਫੁੱਲ। ਨਾ ਨਾ, ਐ ਜਦ ਤੂੰ ਮੇਰੇ ਨਾਲ ਖੜਾ, ਮੈਂ ਫਿਰ ਹੁਣ ਕਹਿਣਾ ਤਾਂ ਨਹੀਂ, ਛੱਡ ਪਰਾਂ।
ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਕਿੰਨਾ? 2 ਵੱਜਣ ਵਾਲੇ ਆ। ਤੇ ਹਾਂ, ਕੀ ਹੋਇਆ? ਹੈਂ? ਆ ਰਿਹਾ, ਆ ਰਿਹਾ।
ਮੈਂ ਕਿਹਾ ਰਹਿਣ ਦੇ।
ਇਸ ਟਾਈਮ ਖੜੇ ਆ ਆਪਾਂ ਚੇਤੇ ਦੇ ਹੋਟਲ ਤੇ। ਕਿਉਂ ਰਹਿਣ ਦੇ, ਕਿਉਂ ਸੁੱਕ ਗਈ?
ਨਹੀਂ, ਉਹ ਪਾਣੀ ਭਰ ਕੇ ਲਿਆਉਣਾ ਟੈਂਕੀ 'ਚ ਪਾਉਣਾ।
ਹਾਂ, ਆਹੋ, ਟੈਂਕੀ 'ਚ ਪਾ ਲਈ। ਤੇ ਉਹ ਬਾਈ ਗੱਡੀ ਲੱਗੀ ਹੈ ਜਾਣ, ਉਹ ਕਹਿੰਦਾ ਸਾਡੀ ਗੱਡੀ ਦੀ ਵੀ ਵੀਡੀਓ ਬਣਾ ਦੇ। ਤੇ ਹੁਣ ਚਾਹ ਚੂਹ ਪੀਂਦੇ ਆ, ਹਨਾ, ਨਹਾ ਕੇ ਹਟੇ ਆ। ਗੁਰਿੰਦਰ ਬਾਈ ਨਹਾ ਲਿਆ ਤੇ ਆਪਾਂ ਵੀ ਨਹਾ ਲਏ। ਚਾਹ ਪੀ ਕੇ ਫੇਰ ਚੱਲਦੇ ਆ ਆਪਾਂ। ਹਾਂ, ਆਹ ਬਾਈ ਦੀ ਗੱਡੀ। ਠੀਕ ਹੈ। ਔਰ ਟਰੱਕ ਲਵਰ PB 11 ਵਾਲੇ। ਤੇ ਉਹ ਚਾਹ ਦੇਣਾ ਯਾਰ ਇੱਕ। ਚਾਹ ਪੀ ਕੇ ਰੈਸਟ ਰੋਸਟ ਕਰਕੇ चलते हैं अपनी मंजिल की ओर। ਮਿੰਟੂ, ਉਹ ਉੱਥੇ ਯਾਰ ਕੱਛਾ ਮੇਰਾ ਚੱਕ ਲੈਣਾ। ਲਓ ਵੀ ਮਿੱਤਰੋ, ਚੱਲਦੇ ਆਂ ਆਪਾਂ। 2.5 ਕਰੋੜ ਦਾ ਕੱਛਾ ਚੱਕ ਕੇ ਆਪਣਾ। ਆਹਾ ਹਾ। ਤੇ ਦੇਖਦੇ ਹਾਂ ਹੁਣ ਕਿੱਧਰ ਨੂੰ ਜਾਵਾਂਗੇ, ਇਹ ਵਕਤ ਦੱਸੂਗਾ। ਲੈ ਕੇ ਪਰਮਾਤਮਾ ਦਾ ਨਾਮ ਨਿਕਲਦੇ ਆ। ਕੈਬਨ ਦੇ ਪਾਣੀ ਮਾਰਤਾ। ਵਾਹਿਗੁਰੂ ਮਹਾਰਾਜ, ਸੱਚੇ ਪਾਤਸ਼ਾਹ, ਬਣਾ ਕੇ ਰੱਖੀਂ ਬਾਦਸ਼ਾਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਮਹਾਰਾਜ ਸੱਚੇ ਪਾਤਸ਼ਾਹ। ਲਓ ਵੀ ਮਿੱਤਰੋ, ਚੱਲ ਪਏ ਸੀਗੇ ਆਪਾਂ, ਬਰੇਲੀ ਵਾਲਾ ਟੋਲ ਪਾਰ ਕਰ ਲਿਆ ਤੇ ਹੁਣ ਜਾ ਕੇ ਗੁਰਿੰਦਰ ਬਾਈ ਪਿੱਛੇ ਰਹਿ ਗਿਆ ਥੋੜ੍ਹੀ ਜਿਹੀ, ਆਪਾਂ ਗੱਡੀ ਰਲਾ ਲੈਂਦੇ ਆ ਉਹਦੀ ਨਾਲ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਗੁਰਿੰਦਰ ਬਾਈ ਵਾਲੀ ਗੱਡੀ ਦਾ ਕਲੱਚ ਡਾਊਨ ਹੋ ਗਿਆ, ਇਸ ਕਰਕੇ ਹੁਣ ਅੱਗੇ ਅੱਗੇ ਲਾ ਲਈਏ, ਆਪਾਂ ਗੁਰਿੰਦਰ ਬਾਈ ਦੇ ਪਿੱਛੇ ਪਿੱਛੇ ਹੀ ਰਵਾਂਗੇ। ਤੇ ਚੱਲਦੇ ਹਾਂ ਹੁਣ, ਨਹਾ ਧੋ ਕੇ ਸਰੀਰ ਹੋ ਗਿਆ ਫੁੱਲ ਵਰਗਾ। ਕਿਆ ਹੋ ਗਿਆ, ਡਾਂ ਡਾਂ ਕਰੀ ਜਾਂਦਾ, ਸਰੀਰ ਹੋ ਗਿਆ ਫੁੱਲ ਵਰਗਾ। ਤੇ ਇੱਧਰ ਭਾਈ ਸਾਹਿਬ ਵੀ ਨਹਾ ਲਏ ਸਾਡੇ, ਐਨ ਟਿਚਨ ਬਿਚਨ ਹੋ ਕੇ ਬੈਠੇ ਆ।
ਮੈਂ ਨਹਾਤਾ ਤਾਂ ਨਵਾਇਆ ਤੁਹਾਨੂੰ।
ਆਹਾ, ਆ ਬਈ, ਅੱਜ ਸਭ ਤੋਂ ਪਹਿਲਾਂ ਨਹਾਇਆ, ਚੋਬਰ ਨੰਬਰ ਲੈ ਗਿਆ। ਅਸੀਂ ਸਭ ਤੋਂ ਬਾਅਦ ਚ ਨਹਾਏ, ਮੈਂ ਔਰ ਗੁਰਿੰਦਰ ਬਾਈ, ਉਹ ਤਾਂ ਨਹਾਤਾ ਹੀ ਨਹੀਂ। ਟੋਨੀ ਦਾ ਐ ਮੈਨੂੰ ਮਿੰਟੂ ਤੇ ਇਹ ਉਮੀਦ ਨਹੀਂ ਸੀ ਵੀ ਇਹ ਸਭ ਤੋਂ ਪਹਿਲਾਂ ਉੱਠ ਕੇ ਨਹਾ ਲਏਗਾ।
ਲੈ ਮੈਂ ਉਹ ਕਹਿੰਦਾ ਕੱਲ੍ਹ ਦੇ ਅਜੇ ਨਹਾਤੇ ਆ, ਤੇ ਮੈਂ ਕਿਹਾ ਕੱਲ੍ਹ ਨਹਾਤੇ।
ਜੇ ਕੱਲ੍ਹ ਨਹਾਤੇ ਆ ਫੇਰ ਕਿਆ, ਜਿੱਥੇ ਪਾਣੀ ਨਾ ਮਿਲੇ ਉੱਥੇ ਤਾਂ ਚੱਲ ਬੰਦੇ ਮੰਨਿਆ ਵੀ ਚੱਲ ਪਾਣੀ ਨਹੀਂ ਹੈ, ਵੀ ਨਹਾਣਾ ਕੈਂਸਲ ਕਰਤਾ। ਹੁਣ ਜਿੱਥੇ ਪਾਣੀ ਹੈਗਾ ਉੱਥੇ ਤਾਂ ਨਹਾਣਾ ਬਣਦਾ। ਆ ਆ ਰਿਹਾ ਚੋਬਰ ਪਿੱਛੇ। ਟੋਨੀ ਬੈਠਾ, ਟੋਨੀ ਨੇ ਬੜੀ ਕਾਹਲੀ ਮਚਾਈ ਜਾਣੇ ਦੀ। ਕਾਰ ਵਾਲੇ ਨੂੰ ਦੇਖ ਕਿਵੇਂ ਗੇੜੇ ਖਾ ਰਿਹਾ ਵੀ ਬਸ ਕੱਢ ਲਵਾਂ। ਲਓ ਜੀ ਮਿੱਤਰੋ, ਭਾਜੀ ਨੇ ਗੱਡੀ ਰੋਕ ਲਈ ਆ। ਭਾਜੀ ਖਾ ਲਏ ਨਿਆਣਿਆਂ ਵਾਲੇ ਕੁਰਕੁਰੇ।
ਟੇਢਾ ਹੈ ਪਰ।
ਟੇਢਾ ਹੈ ਪਰ ਮੇਰਾ ਹੈ, ਹੈਂ।
ਟੇਢਾ ਮੇਢਾ ਥੋੜ੍ਹੀ ਆ, ਅਗੋ ਉਹ ਟਕਾ ਟਕ ਜਾ ਤਾਂ।
ਹੋਰ ਕੋਈ ਹੈ। ਰੀਅਲ ਫਿਊਲ।
ਬਾਬਾ ਜੀ ਦਾ ਰੀਫਿਊਲ।
ਰੀਫਿਊਲ ਹੈ।
ਇਹ ਨਾ ਖਾਇਆ ਕਰ, ਇਹ 'ਚ ਪਲਾਸਟਿਕ ਹੁੰਦੀ।
ਇਹ ਮੱਕੀ ਦੇ ਆ।
ਹਾਂ, ਇਹਨੂੰ ਫੂਕ ਕੇ ਦੇਖੀਂ।
ਅੱਗ ਲੱਗ ਜਾਏਗੀ।
ਉਹਦੇ ਪਰ, ਗੈਸ ਪਰ।
ਥੋੜ੍ਹੀ ਦੇਰ ਚੱਲੇ।
ਤੇ ਹੁਣ ਫਿਰ ਕਿੱਧਰ ਨੂੰ ਜਾਣੇ ਦੀ ਸਲਾਹ?
ਚੜ੍ਹਨਾ ਤਾਂ ਦਿਨੇ ਆ।
ਹਾਂ।
ਆਪਾਂ ਉਹ
ਲੱਤ ਨਾ ਲਾ।
ਵੀ ਗੱਡੀਆਂ ਰੋਕ ਲੈਣੀਆਂ ਗਾਹਾਂ ਜਾ ਕੇ।
ਹਾਂ।
ਮੇਰਠ ਮੂਰਠ ਪਾਰ ਕਰਕੇ ਸ਼ਾਮਲੀ ਦੇ ਨੇੜੇ।
ਹਾਂ।
ਉੱਥੋਂ ਫਿਰ ਸਵੇਰੇ।
ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG ਦੇ ਵਿੱਚ। ਟਾਈਮ ਹੋ ਗਿਆ 12 ਵੱਜ ਕੇ 3 ਮਿੰਟ ਤੇ ਇਸ ਟਾਈਮ ਅਸੀਂ ਝੰਜਾਣਾ ਪਾਰ ਕਰਿਆ ਸ਼ਾਮਲੀ ਤੋਂ ਅੱਗੇ। ਤੇ ਬਈ ਵਲੌਗ ਬਣਾਣੇ ਨੂੰ ਦੋ ਦਿਨ ਤਿੰਨ ਦਿਲ ਹੀ ਨਹੀਂ ਕਰਿਆ, ਇਸ ਕਰਕੇ ਬਣਾਇਆ ਨਹੀਂ। ਤੇ ਹੁਣ ਵਲੌਗ ਆਉਣਗੇ ਰੂਟੀਨ 'ਚ। ਤੇ ਹੁਣ ਜਾ ਕੇ ਪਹਿਲਾਂ ਤਾਂ ਘਰੇ ਦਾੜ੍ਹੀ ਦੂੜ੍ਹੀ ਕਟਾਨੇ ਆ ਤੇ ਟੋਲ ਆ ਗਿਆ। ਪਹਿਲਾਂ ਟੋਲ ਕਟਾਨੇ ਆ, ਫੇਰ ਘਰੇ ਜਾ ਕੇ ਦਾੜ੍ਹੀ ਕਟਾਵਾਂ। ਤੇ ਟੋਲ ਕਟਾ ਕੇ ਅੱਜ ਉਹਨਾਂ ਦਾ ਨੰਬਰ ਲਾਣਾ ਪਰਚੀ ਵਾਲਿਆਂ ਦਾ। ਜੇ ਇਹਨਾਂ ਨੇ ਰੋਕ ਲਿਆ ਨਾ, ਵਾਹ, ਅੱਬਲਾਂ ਦਾ ਰੋਕਦੇ ਨਹੀਂ, ਕਿਉਂਕਿ ਸਾਲੇ ਨਜਾਇਜ਼ ਤੰਗ ਕਰਦੇ ਆ ਗੱਡੀ ਵਾਲਿਆਂ ਨੂੰ। ਮੰਨ ਲਾ ਜਿਹੜਾ ਉਹ ਆ ਲੱਕੜ ਆ, ਉਹਦੀ ਤਾਂ ਚੱਲ ਕੱਟਦੀ ਪਰਚੀ, ਹੈਂ, ਵੀ ਤੁਸੀਂ ਸਾਲਿਓ ਉਹਦੀ ਵੀ ਕੱਟੀ ਜਾਂਦੇ ਆ ਵਿੱਚੇ। ਲੋਹੇ ਦੀ ਵਿੱਚੇ ਲੱਕੜ ਦੀ ਯਾਰ।
ਇੱਕੋ ਲਾਈਨ 'ਚ ਜਾਮ ਲਾ ਕੇ ਖੜ੍ਹੇ ਨਹੀਂ, ਇੱਧਰ ਵੀ ਖਾਲੀ ਹੈ, ਇੱਧਰ ਵੀ ਖਾਲੀ ਹੈ।
ਹਾਂ, ਉਹ ਨਹੀਂ ਇਹਨਾਂ ਨੇ ਉਹ ਕਰਨਾ। ਕਿੱਧਰ ਆ ਇਹਨਾਂ ਦਾ?
ਆਪਣੇ ਆਪ ਹੀ ਹੋ ਜਾਂਦਾ ਹੁੰਦਾ। ਹੋਰ ਜਾ।
ਇਹਨਾਂ ਨੂੰ ਐ ਵੀ ਸਿਰਫ ਲੱਕੜ ਲੱਕੜ ਦੀ ਪਰਚੀ ਕੱਟਦੀ ਆ, ਹੈਂ। ਇਹ ਲੋਹੇ ਦੀ ਸਕਰੈਪ ਦੀ ਵੀ ਲਾਗੇ ਕੱਟਣਾ, ਹੈਂ। ਕੋਈ ਕਹਿ ਦੇਵੇ ਹਾਂ ਲੋਹਾ ਕਟਾਓ ਪਰਚੀ, ਵੀ ਸਾਲਿਓ ਕਾਹਦੀ ਪਰਚੀ। ਲਓ ਮਿੱਤਰੋ, ਗੁਰਦੁਆਰਾ ਸਾਹਿਬ ਪਹੁੰਚ ਗਏ, ਜਿਹੜਾ ਹਰੀਨਗਰ ਬਾਰਡਰ ਤੇ ਆਂਦਾ। ਤੇ ਇੱਥੇ ਖੜੇ ਹੁੰਦੇ ਆ ਉਹ ਪਰਚੀ ਵਾਲੇ। ਉਹ ਖੜੇ ਆ।
ਜਾਂਦੇ ਰੋਕੀ ਨਾ, ਜਾਂਦੇ ਰੋਕੀ ਨਾ। ਉਹ ਮਾਲ ਨਹੀਂ ਹੈ।
ਕੋਇਲ ਹੈ, ਕੋਇਲ।
ਮੈਂ ਕਹਿ ਵੀ ਰਿਹਾ, ਮੈਂ ਰੋਕੀ ਲੱਕੜ ਨਹੀਂ ਆਇਆ ਭੈਣ।
ਕਿਉਂ ਰੋਕੀ ਨਾ ਕਹਿੰਦਾ?
ਤੇ ਉਹਨੇ ਰੋਕੀ ਹੈ, ਅਗਲੇ ਨੇ ਮਾਲ ਦੂਜਾ ਲੱਦਿਆ।
ਆ ਆਪਾਂ ਕਿਹੜਾ ਰੋਕੀ ਆ? ਰੋਕੀ ਤਾਂ ਆਪਾਂ ਨਹੀਂ।
ਸਰਵਣਾ ਗੱਲ
ਕਦੇ ਛੱਤੀਸਗੜ੍ਹ, ਕਦੇ ਉੜੀਸਾ, ਅੱਜ ਹੋਇਆ ਕਰਨਾਲ, ਕਰਨਾਲ, ਕਰਨਾਲ।
ਕਦੀ ਨਹੀਂ ਕभी ਮਹਾਰਾਸ਼ਟਰ ਖੁੱਲ ਜੇ
ਖੁਸ਼ੀ ਮੇਰਾ ਵੀਰਾ, ਖੁਸ਼ੀ।
ਜਾ ਕੇ ਪਤਾ ਲੱਗੇ ਹਰਿਆਣੇ ਮੈਂ ਵੜ ਗਏ
ਹਰਿਆਣੇ 'ਚ ਵੜ ਕੇ ਖੁਸ਼ੀ ਆ ਗਈ, ਖੁਸ਼ੀ। ਗੁਰਿੰਦਰ ਬਾਈ ਆ ਰਿਹਾ ਪਿੱਛੇ ਪਿੱਛੇ। ਗੁਰਿੰਦਰ ਬਾਈ ਨੇ ਕਹਿਣਾ ਉੱਥੇ ਤੂੰ ਪਿੱਛੇ ਦਾ, ਇਹ ਤਾਂ ਅੱਗੇ ਕੱਢ ਲਈ, ਫਿਰ ਤੂੰ ਬ੍ਰੇਕਾਂ ਮਾਰੀ ਗਿਆ। ਮੈਨੂੰ ਐ ਮੈਂ ਕਿਹਾ ਵੀ ਮੈਂ ਜ਼ਿਆਦਾ ਅੱਗੇ ਨਾ ਨਿਕਲ ਜਾ।
ਨਹੀਂ, ਹੁਣ ਤੁਹਾਨੂੰ ਇੱਥੇ ਰਸਤਾ ਪਤਾ ਭਾਈ, ਸਾਨੂੰ ਨਹੀਂ ਪਤਾ।
ਆਹ ਬਾਈ ਆ ਰਿਹਾ,
ਉਹ
ਵੀਡੀਓ ਦੇਖਦਾ ਹੋਣਾ ਬਾਈ ਆਪਣੀ। ਐਨੇ ਨੂੰ ਮੈਂ ਕੈਮਰਾ ਕੱਢਿਆ ਆ, ਮੈਂ ਫਿਰ ਏਅਰਪੋਰਟ ਵਾਲੀਆਂ ਏ ਛੂਕਦੀਆਂ ਹੀ ਜਾਂਦੀਆਂ।
ਉਹੀ ਏਅਰਪੋਰਟ ਵਾਲੀ ਇਹਦੀ ਇੱਕ ਨੰਬਰ ਹੈ।
ਤੇ ਮਿੱਤਰੋ, ਹਰਿਆਣੇ 'ਚ ਵੜ ਕੇ ਤੁਸੀਂ ਉੱਧਰ ਉਹ ਭੁੱਲ ਜਾਣਾ ਵੀ ਉਹ ਉੱਧਰ ਵੀ ਲੈਣਾ ਅੰਨਾ ਮੁੱਤੂ ਸਵਾਮੀ। ਓਹੋ ਸੱਚ ਬਾਈ, ਬਾਈ ਦਾ ਕਮੈਂਟ ਆਇਆ ਤਾ, ਕਹਿੰਦਾ ਇਹਨੂੰ ਅੰਨੇ ਕਾਹਤੇ ਕਹਿੰਦੇ ਆ ਬਾਈ? ਇਹਨਾਂ ਅੰਨਾ ਤਾਂ ਕਹੀਦਾ ਜਿਵੇਂ ਆਪਣੇ ਬੜਾ ਭਾਈ ਕਹਿ ਦਿੰਦੇ ਆ ਹਨਾ, ਇਹ ਬੜੇ ਭਾਈ ਨੂੰ ਅੰਨਾ ਕਹਿੰਦੇ ਆ, ਅੰਨਾ। ਇਹਨਾਂ ਤਾਂ ਕਰਕੇ ਅੰਨਾ ਹੀ ਕਹਿੰਦੇ ਆ, ਅੰਨਾ। ਉਹ ਦੂਆ ਅੰਨਾ ਨਹੀਂ ਹੁੰਦੇ ਇਹ।
ਹਨਾ, ਬੜੇ ਭਾਈ ਕਰਕੇ ਕਹਿੰਦੇ ਆ ਇਹਨਾਂ ਨੂੰ ਅੰਨਾ। ਤੇ ਇੱਕ ਬਾਈ ਦਾ ਹੋਰ ਆਇਆ ਦਾ ਕਮੈਂਟ, ਕਹਿੰਦਾ ਕਿਆ ਕਹਿੰਦਾ ਕਮੈਂਟ? ਹਾਂ ਬਾਈ ਕਹਿੰਦਾ ਜਿਹੜੀ ਤੇਰੀ ਕਾਲਰ ਵਾਲੀ ਕਮੀਜ਼ ਹੁੰਦੀ ਆ ਵੀ ਉਹਦੇ 'ਚ ਦੰਦ ਬਾਹਰ ਨਾ ਕੱਢਿਆ ਕਰ। ਇਹ ਵਾਲਾ ਜਿਹੜਾ ਆਪਾਂ ਲਾਇਆ ਵਾ, ਠੀਕ ਹੈ ਵੀਰੇ, ਗੋਲ ਗਲੇ ਜਿਹੀ ਵਧੀਆ ਲੱਗਦੀ ਹੈ। ਤੇ ਹੁਣ ਤੇਲ ਪਵਾ ਲਈਏ ਆਪਾਂ, ਤੇਲ ਪਵਾ ਕੇ ਤੇ ਦੇਖਦੇ ਆ, ਕੱਲ੍ਹ ਨੂੰ ਹੀ ਜਾਵਾਂਗੇ ਖਾਲੀ ਕਰਨ ਯਾਰ। ਲਓ ਜੀ ਮਿੱਤਰੋ, ਸ਼ਾਹਬਾਦ ਪਹੁੰਚ ਗਏ ਪੀਰ ਬਾਬੇ ਕੋਲ, 9 ਵਜੇ ਪੀਰ ਬਾਬੇ ਕੋਲ। ਤੇ ਇੱਥੇ ਹੁਣ ਮੱਥਾ ਟੇਕ ਕੇ ਚੱਲਦੇ ਆ ਆਪਾਂ। ਚਾਹ ਚੂਹ ਵਾਲੇ ਦਿਖਦੇ ਹੀ ਨਹੀਂ ਇੱਧਰ, ਚਾਹ ਵਾਲੇ ਤਾਂ ਪਰੇ ਹੀ ਆ। ਚਲੋ ਘਰੇ ਜਾ ਕੇ ਹੀ ਪੀਵਾਂਗੇ ਚਾਹ ਤਾਂ ਹੁਣ। ਚੱਲੀਏ। ਲਓ ਮਿੱਤਰੋ, ਰੋਡ ਪਾਰ ਕਰਦੇ ਪਏ ਆ। ਉਹ ਥੱਲੇ ਨੂੰ ਦੇਖ, ਰਿਸਕ ਦੇਖ ਕਿੰਨਾ ਲੈਂਦੇ ਆ। ਆ ਉਰੇ ਨੂੰ ਕਿੱਥੇ ਨੂੰ ਕਰ ਰਿਹਾ ਤੂੰ, ਟੱਪ ਜੂਗਾ ਦੇਖੀ, ਜੰਗਲੇ ਲਾਏ ਵੇ। ਮੈਂ ਤਾਂ ਹੀ ਉੱਥੇ ਰੋਕੀ ਗੱਡੀ, ਮੈਂ ਕਿਹਾ ਤੈਨੂੰ ਟੱਪ ਹੋ ਜੂਗਾ। ਉਹ ਦੇਖ ਜਿਵੇਂ ਜੇਲ੍ਹ 'ਚ ਚਾਹ ਲੈਣਾ। ਓਏ। ਉਹ ਦੇਖ ਕਿੱਥੇ ਫਿਰਦਾ ਬਈ, ਤੂੰ ਪੈਸੇ ਫੜਾ ਦੇ ਉਹਨੂੰ
ਮਿਲਣਾ ਹੀ ਉੱਥੇ ਆ।
ਬਈ, ਤੂੰ ਉਹਨੂੰ ਉਰੇ ਦੇ ਪੈਸੇ ਫੜਾ ਦੇ।
ਓਏ ਮਿਲਣਾ ਹੀ ਉੱਥੇ ਐ।
ਅੱਛਾ ਇਹ ਥੱਲੇ ਲਾ ਲੈਣਗੇ ਨਾ ਗੱਡੀ ਇੱਥੇ ਮੰਜੀ ਸਾਹਿਬ। ਲਓ ਵੀ ਮਿੱਤਰੋ, ਪਹੁੰਚੇ ਗਏ। ਜਮਾਂ ਹੀ ਹੌਲੀ ਕਰ ਲੈਂਦਾ, ਜਮਾਂ ਹੀ ਹੌਲੀ, 40 ਪਰ ਵੀ ਨਹੀਂ ਗੱਡੀ ਰਲ ਰਹੀ ਆ ਦੇਖ। ਹੁਣ ਅੱਗੇ ਗੱਡੀ ਲਵਾ ਦਿੰਨੇ ਆ ਇਹਨਾਂ ਦੀ ਸਾਈਡ 'ਚ। ਗੁਰਿੰਦਰ ਬਾਈ ਆਪਣੇ ਵਾਲੀ ਗੱਡੀ 'ਚ ਬਹਿ ਕੇ ਚੱਲੂਗਾ ਘਰੇ, ਚਾਹ ਪਾਣੀ ਪੀ ਕੇ ਘੁਮਾ ਫਿਰਾ ਕੇ ਫਿਰ ਚਲੇ ਜਾਣਗੇ। ਆਪਾਂ ਜਾਵਾਂਗੇ ਕੱਲ੍ਹ ਨੂੰ।
ਅੱਗੇ ਤਾਂ ਬਹੁਤ ਯੂ ਟਰਨ ਮਾਰਨੇ ਪੈਣੇ, ਪਹਿਲਾਂ ਇੱਕ ਉਰੇ ਤੇ ਮਾਰਨਾ ਪੈਣਾ ਤੈਨੂੰ, ਫਿਰ ਉਹ ਅੱਗੇ ਪੁਲ ਤੋਂ ਥੱਲੇ ਇੱਧਰੋਂ। ਲਓ ਵੀ ਮਿੱਤਰੋ, ਗੁਰਿੰਦਰ ਬਾਈ ਆ ਗਿਆ, ਨਾਲ ਸਾਡੇ ਟੋਨੀ ਰਹਿ ਗਿਆ ਗੱਡੀ ਕੋਲ।
ਇਧਰੋਂ ਦੀ ਚਲੇ ਜਾਓ।
ਤੇ ਉਹ ਕਹਿੰਦਾ ਮੈਂ ਗੱਡੀ ਕੋਲ ਰਹਿਣਾ, ਕਹਿੰਦਾ ਤੁਸੀਂ ਜਾ ਆਓ। ਆ ਬਈ ਹੁਣ ਤਾਂ ਦਾੜੀ ਦੂੜੀ ਕਟਾਣੀ।
ਨਾ ਨਾ, ਘਰਾਂ ਹੀ ਕਰ।
ਹਾਂ, ਤੇ
ਉਹਦੇ ਆ
ਚੱਲਦੇ ਆ, ਕਰਦੇ ਆ ਗੁਰਿੰਦਰ ਬਾਈ ਦੀ ਸੇਵਾ ਪਾਣੀ। ਆ ਦੇਖ ਲੈ ਬਾਈ,
ਕਹਿੰਦਾ ਬਾਹਰ ਦੇ ਗੱਡੀਆਂ ਖਾਲੀ ਹੋ ਜਾਂਦੀਆਂ ਚੱਲ।
ਆ ਤੁਹਾਡਾ ਮਾਂ। ਅੱਗੇ ਕੱਢ ਲਓ ਉਹਦੇ ਉੱਪਰ। ਓ ਮੈਡਮ ਜੀ ਅੱਗੇ ਕੱਢ ਲਓ ਉੱਪਰ ਉਹ ਟਾਲੀ ਲਾ ਕੇ ਟਿੱਕਾ ਮੱਥੇ ਪਰ।
ਚੰਦਨ ਲਾਇਆ ਵਾ।
ਹਾਂ ਠੀਕ ਹੈ। ਹਾਂ
ਇਹ ਤਾਂ ਠੀਕ ਹੀ ਰਹਿੰਦੀ
ਆਲੇ ਦੁਆਲੇ ਦੇਖੀ ਜਾਂਦੀ ਆ, ਮੈਂ ਕਹੀ ਜਾਂਦਾ ਵੀ ਉੱਪਰ ਟਾਲੀ ਐ। ਆ ਉਰੇ ਕਟਾਨਾ ਹੁੰਨਾ ਬਾਈ ਮੈਂ ਵਾਲ ਆ ਇਹਦੇ ਕੋਲ। ਆ
ਚਲੋ ਹੁਣ ਪਿੰਡੇ ਕਟਾਉਂਗੇ ਜਾ ਕੇ, ਫਿਰ ਮੱਥਾ ਮੂੰਹ ਸਵਾਰਦੇ ਜਾ ਕੇ।
ਹਲੋ, ਲਓ ਮਿੱਤਰ ਪਿਆਰਿਓ, ਪਹੁੰਚ ਗਏ। ਉਹ ਦੇਖ,
ਓ ਪਾਪਾ।
ਹਾਂ ਪਛਾਣ ਨਹੀਂ ਰਿਹਾ ਹਾਲੇ ਤਾਂ।
ਓ ਨਹੀਂ,
ਹਾਂ ਉਹ ਕਿਵੇਂ ਐ?
ਲਿਓ ਫੜੋ।
ਆ ਜਾ।
ਹੈਲੋ ਪਾਪਾ,
ਹੈਲੋ ਪੁੱਤ,
ਆਪ ਕਹਾਂ ਚਲੇ ਗਏ?
ਆਪ ਕਹਾਂ?
ਮੈਂ ਉਹ ਉਧਰ ਸਤਿ ਸ੍ਰੀ ਅਕਾਲ ਕੌਣ ਬੁਲਾਊਗਾ
ਅਫਰੀਕਾ।
ਸਤਿ ਸ੍ਰੀ ਅਕਾਲ।
ਉਧਰ ਮਿੰਟੂ ਨੂੰ?
ਹਾਂ ਹਾਂ, ਤੇਰੇ
ਮਿੰਟੂ।
ਐਨ ਵਧੀਆ, ਠੀਕ ਠਾਕ।
ਆਜਾ ਆਜਾ
ਪਾਪਾ, ਬਾਏ।
ਆਜਾ। ਬਾਏ ਬਾਏ। ਹੋਰ ਠੀਕ ਹੈ? ਕੀ ਕਰ ਰਿਹਾ ਸੀ?
ਠੀਕ ਹੈ।
ਲਾਈਟ ਕਰ।
ਹੈ ਲਾਈਟਾਂ ਲੱਗੀਆਂ ਹੋਈਆਂ ਸਾਰੀਆਂ।
ਲਾਈਟਾਂ ਦੱਸ ਪਹਿਲਾਂ ਕਿੱਥੇ ਆ?
ਹਾਂ,
ਕਹਾਂ ਸੇ ਆਏ ਹੋ?
ਅੱਛਾ, ਅਸੀਂ ਬਿਹਾਰੀ ਹੋ ਗਏ ਆ।
ਹਾਂ, ਬਾਹਰਲੇ ਬੰਦੇ ਹੋ ਗਏ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਦੇਰ ਬਾਅਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਵਧੀਆ ਜੀ ਵਧੀਆ।
ਹਾਂ ਬਈ, ਤੇਰਾ ਦਿਲ ਨਹੀਂ ਲੱਗਦਾ ਤਾ ਫਿਰ?
ਲਾਇਆ ਤਾ।
ਲੱਗਦਾ ਤਾ, ਤਾਂ ਹੀ ਨਹੀਂ ਫੋਨ ਕਰਦਾ ਤਾ, ਹਨਾ?
ਲਾਇਆ ਸੀ।
ਜਾਣਾ ਗੱਡੀ ਪਰ ਜਾਣਾ?
ਗੱਡੀ ਨਾਲ ਜਾਣਾ?
ਜਾਣਾ ਗੱਡੀ ਨਾਲ?
ਹੈਂ?
ਚੱਲੀਏ?
ਹਾਂ।
ਅੱਛਾ।
ਚਲੋ।
ਇਹਦਾ ਤਿਆਰ ਆ, ਜਿਹੜਾ ਮਰਜ਼ੀ ਲੈ ਜਾਓ।
हम मर्जी ले जाओ।
ਵਿਹਲੇ ਹੀ ਹੈਗਾ।
हाँ।
ਵਿਹਲੇ ਹੀ ਹੈ।
हाँ।
ਕਹਿੰਦਾ ਹਾਂ ਵਿਹਲੇ ਹੀ ਆ। ਇੱਧਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ ਫਿਰ।
ਸਤਿ ਸ਼੍ਰੀ ਅਕਾਲ ਸਾਰੇ।
ਉਹ ਉਦਣ ਵਲੌਗ ਕਿਵੇਂ ਬਣਾਉਂਦਾ ਤਾ ਤੂੰ?
ਸਤਿ ਸ਼੍ਰੀ ਅਕਾਲ ਸਾਰੇ।
ਹੈਲੋ ਗਾਇਸ ਕਿਵੇਂ ਕਰਦਾ ਤਾ?
ਨਹੀਂ, ਹੈਲੋ ਨਹੀਂ ਬੋਲਦੀ।
ਹਾਂ।
ਹੈ ਮੂੰਹ ਚ ਨਾ ਪਾਈ।
ਹਾਂ ਬਾਈ, ਗੁਰਿੰਦਰ ਬਾਈ ਨੂੰ ਛੱਡਣ ਚੱਲਿਆ ਗੱਡੀ ਕੋਲ।
ਇਹਨੂੰ ਜਾਣ ਨੂੰ ਕਹਿਣਾ ਵੀ ਵੀ ਖੋਲ ਦੇ।
ਹਾਂ।
ਜਦ ਲਾਊਗਾ ਲੂਗਾ ਉਹ।
ਹਾਂ।
ਜਦ ਜਾ ਵੜਨਾ।
ਤੇ ਹੁਣ ਬਾਈ ਗੁਰਿੰਦਰ ਬਾਈ ਪੱਕਾ ਵਾਅਦਾ ਨਾ, ਜਦ ਇੱਧਰੋਂ ਭਰ ਕੇ ਜਾਵਾਂਗੇ ਰਾਤ ਰਹੇਗਾ?
ਹਾਂ।
ਠੀਕ ਆ, ਕਿਉਂਕਿ ਹੁਣ ਗੁਰਿੰਦਰ ਬਾਈ ਕਹਿੰਦਾ ਵੀ ਮੈਂ ਕੰਮ ਵੀ ਕਰਾਉਣਾ। ਤੇ ਗੁਰਿੰਦਰ ਬਾਈ ਦਾ ਭਾਈ ਆਇਆ ਭਾਈ 9 ਸਾਲ ਬਾਅਦ। ਆਹ ਬਾਈ ਸਾਡੇ ਟਾਇਰਾਂ ਵਾਲੇ, ਇਹਨਾਂ ਤੋਂ ਲਵਾਉਂਦੇ ਆ ਟਾਇਰ ਅਸੀਂ। 9 ਸਾਲ ਬਾਅਦ ਆਇਆ ਪੱਕਾ ਹੋ ਕੇ ਕੈਨੇਡਾ ਤੋਂ। ਬਾਈ ਕਹਿੰਦਾ ਯਾਰ ਮੈਂ ਉਹਨੂੰ ਮਿਲਣਾ। ਮੈਂ ਕਿਹਾ ਯਾਰ ਉਹ ਜ਼ਿਆਦਾ ਜ਼ਰੂਰੀ ਆ।
ਉਹ ਤਾਂ ਉਦੋਂ ਜਿੱਦਣ ਬੈਗ ਲੈਣ ਗਏ ਆ ਉਹ ਦਿੱਲੀ ਤੇ, ਉਹ ਤਾਂ ਇੱਥੇ ਗਈ ਹੈ, ਕਹਿੰਦੇ ਅਸੀਂ ਖੜ ਜੰਨੇ, ਤੂੰ ਆ ਜਾ।
ਚੱਲ ਹਾਂ,
ਮੈਂ ਕਿਹਾ ਹੁਣ ਤੁਸੀਂ ਲੰਘ ਜਾਓ।
ਹਾਂ ਪਤਾ ਫਿਰ ਖਿੱਚ ਤਾਂ ਹੁੰਦੀ ਉਹ ਆ। ਚੱਲ ਹੁਣ ਜਾਂਦੇ ਆ ਬਾਈ ਨੂੰ ਛੱਡਣ ਗੱਡੀ ਕੋਲ, ਫੇਰ ਆਪਾਂ ਚੱਲਦੇ ਆ। ਮਿੰਟੂ ਨੂੰ ਉਤਾਰਿਆ ਏ ਘਰੇ ਆਪਾਂ। ਲਓ ਵੀ ਮਿੱਤਰੋ, ਉਹ ਆਉਂਦਾ ਗੁਰਿੰਦਰ ਬਾਈ, ਹੁਣ ਇੱਧਰ ਨੂੰ ਮੁੜ ਜਾਣਾ, ਰਸਤਾ ਸਮਝਾਇਆ ਵਾ ਉਹਨੇ। ਟੋਨੀ ਮੈਂ ਕਿਹਾ ਉਹਦਾ ਚਮਕਾਣ ਕਿੱਧਰ ਨੂੰ ਜਾਊਗਾ? ਹਾਂ ਇੱਧਰ ਨੂੰ। ਲਓ ਵੀ ਮਿੱਤਰੋ, ਉਹ 'ਚ ਵੀਡੀਓ ਆਈਆਂ ਪਤਾ ਨਹੀਂ ਨਹੀਂ। ਤੇ ਟਾਈਮ ਹੋ ਗਿਆ ਕਿੰਨਾ, 6:23। ਤੇ ਹੁਣ ਚੱਲਦੇ ਹਾਂ ਆਪਾਂ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਇਹ ਵੀਡੀਓ ਬਣਦੀ ਪਈ ਆ 16 ਪ੍ਰੋ ਮੈਕਸ 'ਚ। ਇਹ ਸਰਪ੍ਰਾਈਜ਼ ਸੀਗਾ ਆਪਣਾ। ਇਹ ਆਇਆ ਵਾ ਤਾਂ ਮਹੀਨਾ ਹੋ ਗਿਆ ਇਹਨੂੰ ਪਿਆ ਸੀਗਾ ਘਰੇ। ਤੇ ਉਸ ਕਰਕੇ ਇਹ ਲੈਣਾ ਤਾਂ ਪਿਆ, ਕਿਉਂਕਿ ਇੰਸਟਾਗ੍ਰਾਮ 'ਤੇ ਮੈਂ ਰੀਲ ਵੀ ਪਾਈ ਵੀ ਆ, ਉਹ ਵੀ ਦੇਖ ਲਿਓ ਜਾ ਕੇ। ਕਿਉਂਕਿ ਇਹ ਫੋਨ ਮੈਂ ਮੇਰੇ ਤੋਂ ਕਿਸ਼ਤਾਂ 'ਤੇ ਲੈ ਹੋ ਗਿਆ ਹੈ ਨਾ, ਵੀ ਕਿਸੇ ਦੇ ਕਹਿਣ 'ਤੇ। ਅਤੇ ਕਹਿੰਦਾ ਵੀ ਉਹ ਮੇਰੇ ਤੋਂ ਨਾ ਯਾਰ, ਹੁਣ ਅਸੀਂ ਰੱਬ ਦੀ ਕਿਰਪਾ ਲਾ ਲਓ ਹੈ ਨਾ, ਜੋ ਮਰਜ਼ੀ ਲਾ ਲਓ, ਵੀ ਅਸੀਂ ਗੱਡੀ ਦੇ ਸੁੱਟ ਕਦੇ ਕੋਈ ਚੀਜ਼ ਉਹਦੇ ਪਰ ਨਹੀਂ ਲੱਤੀ ਹੈਗੀ ਕਿਸ਼ਤਾਂ 'ਤੇ ਹੈ ਨਾ, ਵੀ ਇੱਦਾਂ ਹੀ ਲੇਟ ਲੈ ਲਾਂਗੇ ਪਰ ਨਗਦ ਲਈ ਹੈ ਨਾ। ਅਤੇ ਹੋਇਆ ਕੀ, ਮੇਰੇ ਤੋਂ ਨਾ ਫੋਨ ਦੀ ਕਿਸ਼ਤ ਮੇਰੇ ਯਾਦ ਨਹੀਂ ਰਹੀ, ਉਹ ਲੇਟ ਹੋ ਗਈ। ਲੇਟ ਹੋਈ ਭਾਈ, ਬੰਦੇ ਨੇ ਵੀਡੀਓ ਨਾ ਪਾਤੀ ਚੱਕ ਕੇ, ਕਹਿੰਦਾ ਲੋਕਾਂ ਕੋਲ, ਕਹਿੰਦਾ ਇੱਕ ਫੋਨ ਦੀ ਕਿਸ਼ਤ ਨਹੀਂ ਭਰੀ ਜਾਂਦੀ, ਕਹਿੰਦਾ ਫੋਨ ਚਲਾਉਣੇ ਆਉਂਦੇ ਆ, ਕਹਿੰਦਾ ਵੱਡੇ 20 ਕਿੱਲਿਆਂ ਦੇ ਮਾਲਕ। ਮਿੱਤਰਾ ਦੋ ਲਏ ਆ ਨਗਦ ਹੁਣ 16 ਪ੍ਰੋ ਮੈਕਸ, ਠੀਕ ਆ ਨਾ। ਵੈਸੇ ਮੈਂ ਫੁਕਰੀ ਮਾਰਦਾ ਨਹੀਂ ਹੁੰਦਾ, ਪਰ ਅੱਜ ਮਾਰੀ ਆ, ਜੋ ਮਰਜ਼ੀ ਲਾ ਲਓ, ਠੀਕ ਆ। ਇਸ ਤੋਂ ਬਾਅਦ ਤੁਹਾਨੂੰ ਕਦੇ ਜ਼ਿਕਰ ਵੀ ਨਹੀਂ ਮਿਲੂਗਾ ਇਸ ਚੀਜ਼ ਦਾ, ਇਹ ਜ਼ਰੂਰੀ ਸੀਗੀ। ਤੇ ਹੁਣ ਖਾ ਪੀ ਕੇ ਆਉਂਦੇ ਹਾਂ, ਨਾਲੇ ਇਹਦੇ ਪਰ ਗਲਾਸ ਗਾਰਡ ਚਲਾ ਕੇ ਲਿਆਉਂਦੇ ਆ। ਤੇ ਹੁਣ ਤੁਹਾਨੂੰ ਮੈਂ ਦਿਖਾਏ ਦੇਵਾਂ। ਜੱਸੀ, ਤੇਰੇ ਵਾਲਾ ਫੋਨ ਕਿੱਥੇ ਆ? ਦਿਖਾਈ। ਹੁਣ ਆਹਾ ਉਹ ਹੋ ਗਿਆ, ਠੀਕ ਆ, ਜੱਸੀ ਵਾਲਾ ਹੋ ਗਿਆ। ਤੇ ਆ ਹੁਣ ਡੈਡੀ ਲੈ ਲੂਗਾ, ਡੈਡੀ ਚਲਾਊਗਾ ਜੇ ਚਲਾਉਣਾ ਹੋਇਆ। ਤੇ ਇਹ ਕਹਿੰਦਾ
बड़ा फोन डैडी ले नहीं रहा, कह रहा ज्यादा मैक्स है, मैक्स है बहुत बड़ा।
ਜ਼ਿਆਦਾ, ਡੈਡੀ ਕਹਿੰਦਾ ਵੀ ਜ਼ਿਆਦਾ ਵੱਡਾ ਹੈਗਾ। ਇਹ ਆਪਣਾ ਆਹ ਰੰਗ ਆ ਇਹਦਾ, ਤੇ ਆਹ ਫੋਨ ਆ ਗਰੇ।
ग्रे ग्रे है यो कलर, यो डेजर्ट कलर है।
ਇਹਦਾ ਵਲੌਗ ਬਣਾ ਰਿਹਾ। ਤੇ ਚੱਲਦੇ ਆ ਹੁਣ ਇਹਦਾ ਗਲਾਸ ਗਲੂਸ ਗਾਰਡ ਲਵਾ ਕੇ ਲਿਆਉਂਦੇ ਆ।
ਲਾਤੀ ਮੋਹਰ, ਮੋਹਰ ਲਾਤੀ, ਦਬਣਾ ਨਹੀਂ ਹੈਗਾ।
ਫੁੱਲ ਬਟਾ ਫੁੱਲ। ਨਾ ਨਾ ਐ ਜਦ ਤੂੰ ਮੇਰੇ ਨਾਲ ਖੜਾ, ਮੈਂ ਫਿਰ ਹੁਣ ਕਹਿਣਾ ਤਾਂ ਨਹੀਂ ਆਈ, ਛੱਡ ਪਰਾਂ। ਆਪਣੇ ਨਾਲ ਬਾਪੂ ਖੜਾ, ਆਪਾਂ ਨਹੀਂ ਦਬਦੇ ਕਿਸੇ ਨੂੰ। ਚੱਲ ਬਾਈ, ਡੈਡੀ ਕਹਿੰਦਾ ਦਬਣਾ ਨਹੀਂ ਹੈਗਾ, ਕਹਿੰਦਾ ਚੱਲ। ਲਓ ਮਿੱਤਰੋ, ਆ ਗਏ ਆਪਾਂ ਦੁਕਾਨ ਤੇ ਬਾਈ ਦੀ। 700 ਰੁਪਏ ਦਾ ਗਲਾਸ ਗਾਰਡ ਬਾਈ ਕਹਿੰਦਾ ਇਹ
लुट रहा भाई, सरेआम लुट रहा।
ਸਰੇਆਮ ਲੁੱਟਣੇ ਦਾ ਕੰਮ। 700 ਰੁਪਏ ਦਾ ਗਲਾਸ ਗਾਰਡ ਆ
ਬਲੂ ਦਾ ਟੈਂਪਰਡ ਹੈ, ਬਲੂ ਦਾ।
कवर दिखा मैनू बढ़िया बढ़िया जी।
ਬਲੂ ਦਾ। ਕਵਰ ਦਿਖਾ ਦੇ ਮਿੱਤਰ, ਘੈਂਟ ਘੈਂਟ, ਸਿਰਾ ਸਿਰਾ। ਤੇ ਇਹਦੀ ਦੁਕਾਨ ਆ ਬਾਈ ਦੀ ਜਗਾਧਰੀ ਗੇਟ ਉਰੇ ਅੰਬਾਲੇ, ਤੁਹਾਨੂੰ ਦਿਖਾ ਦਈਏ।
ਪੂਰੇ ਅੰਬਾਲੇ ਸ਼ਹਿਰ ਮਾ।
ਉਹ ਸਾਹਮਣੇ ਦੇਖਦਾ ਉਹ ਘੜੀ, ਘੜੀ ਦੇ ਇੱਧਰ ਨਾਲ ਟਾਇਰਾਂ ਵਾਲਾ। ਉਹ ਭਾਈ ਤਾਂ ਨਾ ਮੇਰੀ ਜਗ੍ਹਾ ਹੀ ਮੱਲ ਲਈ।
ਤੇ
मोटोरोला 50 प्रो का बैक नहीं हुआ है।
ਆਈਫੋਨ, ਸਾਈਫੋਨ ਸਭ ਕਵਰ, ਕੁੜੀਆਂ ਵਾਲੇ, ਮੁੰਡਿਆਂ ਵਾਲੇ, ਸਭ ਮਿਕਸ ਹੈ। ਲੈ ਵੀ ਦਿਖਾ ਕਿਹੜਾ ਕਿਹੜਾ ਕਵਰ ਆ।
ਨਾ ਯੋ।
ਨੰਬਰ ਲਾ ਨਾਲੇ ਇਹਦੀ ਯਾਰ। ਚੰਗਾ ਫਿਰ ਬਾਈ।
ਓਕੇ ਜਨਾਬ।
Okay report.
Done ਹੈ ਕੰਮ, ਓਕੇ ਰਿਪੋਰਟ ਕਰਿਆ।
ਓਕੇ ਰਿਪੋਰਟ। ਓ ਯਾਰ, ਤੇਰੀ ਦੁਕਾਨ ਦਾ ਉਹ ਤਾਂ ਦੱਸ ਦੇ ਕਿੱਥੇ ਆ।
ਗਲੋਬਲ ਕਲੈਕਸ਼ਨ ਬਾਹਰ ਲਿਖਿਆ ਹੋਇਆ।
ਬਾਹਰ ਕਹਾਂ ਲਿਖਿਆ? ਉਹ ਲਿਖਿਆ ਵਾ ਪਰਾਂ। ਇਹ ਆ ਬਾਈ ਦੁਕਾਨ ਇਹਦੀ, ਨੰਬਰ ਪੜ੍ਹ ਲਿਓ, ਕਵਰ ਸਸਤੇ। ਨਾ ਮਿੱਤਰੋ, ਗੱਡੀ ਵਾਸਤੇ ਐਨਕਾਂ ਦੇਖਣ ਆਏ ਸੀ, ਕਿਉਂਕਿ ਅੱਗੇ ਲਾਈਟ ਪੈਂਦੀ ਹੈ ਨਾ। ਉਹ ਹੋ ਗਿਆ ਸੀਗਾ, ਆਪਣੀ ਅੱਖ ਦਾ ਨੰਬਰ ਆਇਆ -1 ਉਹਦੇ 'ਚ। ਤੇ ਹੁਣ ਦੇਖਦੇ ਆ, ਬਾਈ ਕਹਿੰਦਾ ਸਪੈਸ਼ਲ ਉਹ ਆਇਆ ਸੀਸਾ ਇੱਕ ਵੀ ਉਹਦੇ 'ਚ ਬਲੂ ਕੱਟ। ਹੁਣ ਦੇਖਦੇ ਆ ਕਿਹੜੇ ਆ।